ਦੁਨੀਆ 'ਚ ਸਭ ਤੋਂ ਵੱਡਾ ਧੋਖਾ ਵਾਅਦਾ ਕਰਨ ਦਾ ਹੁੰਦਾ ਹੈ। ਜਦ ਆਪਾਂ ਕਿਸੇ ਨੂੰ ਉਸਦੇ ਦੁੱਖ 'ਚ ਉਸਦਾ ਸਾਥ ਦੇਣ ਦਾ ਵਾਅਦਾ ਕਰਦੇ ਹਾਂ ਤੇ ਉਸਦਾ ਸਾਥ ਦੇਣ ਦੀ ਬਜਾਏ ਉਸ ਨੂੰ ਮੰਦਾ ਭਲਾ ਬੋਲ ਕੇ ਮਜ਼ਾਕ ਉਡਾਉਂਦੇ ਹਾਂ, ਉਦੋਂ ਸੱਚ ਜਾਣਿਓ ਉਸਦੇ ਦਿਲੋਂ ਨਿਕਲੀ ਬਦਦੁਆ ਅਜਿਹੀ ਹੁੰਦੀ ਹੈ ਜੋ ਪੱਥਰਾਂ ਨੂੰ ਚੀਰ ਕੇ ਰੱਖ ਦਿੰਦੀ ਹੈ, ਕਿਉਂਕਿ ਉਦੋਂ ਉਹ ਇਨਸਾਨ ਪਰਮਾਤਮਾ ਨੂੰ ਇਸ ਕਦਰ ਯਾਦ ਕਰਦਾ ਹੈ ਜਿਵੇਂ ਉਹ ਉਸਦੇ ਕੋਲ ਹੋਵੇ। ਉਸਦਾ ਨਿਕਲਿਆ ਇੱਕ ਇੱਕ ਆਂਸੂ ਧੋਖਾ ਦੇਣ ਵਾਲੇ ਇਨਸਾਨ ਦੇ ਲਈ ਜ਼ਖਮ ਹੁੰਦਾ ਹੈ। ਬਾਬਾ ਅਮਨਦੀਪ ਜੀ ਅਜਿਹੇ ਇਨਸਾਨਾਂ ਨੂੰ ਕੁਦਰਤ ਤੋਂ ਡਰਨ ਲਈ ਕਹਿੰਦੇ ਹਨ, ਕਿਉਂਕਿ ਦੁਖੀ ਇਨਸਾਨ ਦੀ ਬਦਦੁਆ ਕਿਸੇ ਮੌਤ ਤੋਂ ਘੱਟ ਨਹੀਂ ਹੁੰਦੀ। ਉਹਨਾਂ ਅਜਿਹੇ ਦੁੱਖਾਂ ਨੂੰ ਖਤਮ ਜ਼ਰੂਰ ਕੀਤਾ ਹੈ, ਪਰ ਉਹਨਾਂ ਨੂੰ ਖਤਮ ਕਰਨ ਲਈ ਬਾਬਾ ਅਮਨਦੀਪ ਜੀ ਨੇ ਆਪਣਾ ਵੀ ਬਹੁਤ ਕੁਝ ਗਵਾਇਆ ਹੈ। ਜਿਵੇਂ ਦੁਖੀ ਵਿਅਕਤੀ ਦੇ ਦੁੱਖਾਂ ਨੂੰ ਤਪੱਸਿਆ ਨਾਲ ਆਪਣੇ ਉੱਪਰ ਲੈ ਕੇ ਉਸ ਦਾ ਸਾਹਮਣਾ ਕਰਕੇ ਖਤਮ ਕੀਤਾ ਹੈ। ਪਰਮਾਤਮਾ ਦੀ ਲੀਲਾ 'ਚ ਲੀਨ ਰਹਿਣ ਵਾਲੇ ਬਾਬਾ ਅਮਨਦੀਪ ਸਿੰਘ ਜੀ ਹਮੇਸ਼ਾ ਇਨਸਾਨੀਅਤ ਨੂੰ ਪਿਆਰ ਕਰਨ ਦਾ ਸੰਦੇਸ਼ ਦਿੰਦੇ ਨੇ।